ਆ ਜਾਓ, ਆ ਜਾਓ, ਆ ਜਾਓ, ਆ ਜਾਓ। ਨਾ ਜੀ ਨਾ।
ਫਤਿਹ, ਆ ਵੇਖੋ ਪੈਰਟ ਆ। ਚੀਚੀ ਆ ਕਰੂਗਾ ਫਤਿਹ।
ਨਹੀਂ ਆਉਣਾ ਉਹਨੇ, ਨਾ।
ਫਤਿਹ, ਆ ਲੋ।
ਨਾ ਜੀ ਨਾ, ਉਹਦਾ ਮੂਡ ਹੀ ਨਹੀਂ ਹੈਗਾ ਅਜੇ। ਹਾਂਜੀ, ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਹੁਣ ਮੈਂ ਜਾ ਰਿਹਾ ਵਾਂ Dhaliwal, ਗੁਰਦਾਸਪੁਰ ਵਾਲਾ Dhaliwal, ਉੱਥੇ ਆਪਾਂ ਜਾ ਰਹੇ ਹਾਂ। ਗੁਰਦਾਸਪੁਰ ਵਾਲਾ Dhaliwal ਤਾਂ ਆ ਗਿਆ ਕਿਉਂਕਿ ਇੱਧਰ ਸ੍ਰੀ ਹਰਗੋਬਿੰਦਪੁਰ ਰੋਡ 'ਤੇ ਵੀ Dhaliwal ਹੈਗਾ ਇੱਕ, ਤੇ ਦੋ ਤਿੰਨ ਆ Dhaliwal ਵੈਸੇ, ਤੇ ਆਪਾਂ ਜਾਣਾ ਗੁਰਦਾਸਪੁਰ ਵਾਲਾ Dhaliwal, ਉੱਥੇ ਕੰਮ ਆ ਥੋੜ੍ਹਾ ਜਿਹਾ ਆਪਾਂ ਨੂੰ ਜ਼ਰੂਰੀ। ਤੇ ਉਸ ਤੋਂ ਬਾਅਦ ਫਿਰ ਵੇਖਦੇ ਹਾਂ ਕਿੱਥੇ ਆਪਾਂ ਜਾਣਾ ਹੈ, ਕਿੱਥੇ ਆਪਾਂ ਜਾਣਾ ਵਾ। ਤੇ ਉਹ ਆਪਣਾ ਪਰਸਨਲ ਕੰਮ ਆ ਕੋਈ, ਉੱਥੇ ਆਪਾਂ ਚੱਲੇ ਹਾਂ। ਤੇ ਹਰਫਤਿਹ ਸਿੰਘ ਮੇਰਾ ਪੁੱਤ ਰੈਡੀ ਹੋ ਕੇ ਬੈਠਾ। ਹਾਂ ਵੇਖੋ, ਹੈ ਨਹੀਂ ਗੱਗਰ, ਪਾਮਾ ਕੁੜਤਾ ਪਾਇਆ, ਪਾਮਾ ਕੁੜਤਾ, ਇਹ ਪਜਾਮਾ ਕੁੜਤਾ ਪਾਇਆ, ਕਿੰਨਾ ਸੋਹਣਾ ਵੇ ਅੱਜ। ਚਲੋ ਫਿਰ ਹੋਵੋ ਤਿਆਰ। ਹਾਂ ਫਤਿਹ, ਚਲੋ ਰੈਡੀ ਹੋ ਚੱਲੀਏ। ਪਾਇਆ ਪਜਾਮਾ ਕੁੜਤਾ ਅੱਜ, ਤੇ ਕਮੈਂਟਾਂ ਵਿੱਚ ਦੱਸਿਓ ਕਿਵੇਂ ਦਾ ਲੱਗ ਰਿਹਾ। ਕਿਉਂ ਫਤਿਹ? ਤੇ ਕਹਿ ਮੇਰੇ ਦੋਸਤ ਦੱਸਿਓ, ਮੇਰੇ ਦੋਸਤ, ਕਿ ਮੈਂ ਕਿੱਦਾਂ ਦਾ ਲੱਗਣ ਡਿਆ। ਹੈਂ, ਖਲੋ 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 ਜੀ, ਖਲੋ ਜੀ, ਖਲੋ ਕੇ ਫੋਟੋ ਲਾਉਣੀ, ਖਲੋ ਕੇ। ਉਹ ਗੱਡੀ ਡੀਕਣ ਡਈ ਤੈਨੂੰ। ਵੇਖ ਓਏ, ਇੱਧਰ ਵੇਖ,
ਚਲੋ ਬਣਾਓ।
ਕੀ ਕਹਿਣ ਡਿਆ, ਕੀ ਕਹਿਣ ਡਿਆ ਫਤਿਹ? ਫਤਿਹ ਕੀ ਕਹਿਣ ਡਿਆ ਪੁੱਤ? ਹੈਂ, ਵੇਖਣ ਡਿਆ ਤੇਰੇ ਆ।
ਲਾਡੀ ਜੀ ਕਿਤੇ।
ਮੈਂ ਹੁਣ ਆ ਜਾ, ਮਾਰ ਦੋ ਫਤਿਹ ਨੂੰ ਬਾਲ ਦੇ ਉੱਥੇ। ਓ ਬੱਲੇ, ਪਾਮਾ ਕੁੜਤਾ ਪਾ ਕੇ ਬਹਿ ਗਿਆ ਮੇਰਾ ਚਾਣਾ ਕੁੱਕੂ। ਰਹਿਣ ਦੋ, ਰਹਿਣ ਦੋ, ਆ ਰਹਿਣ ਦੋ,
ਅੱਗੇ ਨੂੰ ਉਹਨੇ ਹੋ ਜਾਣਾ ਜੀ।
ਨਹੀਂ ਹੁੰਦਾ ਕਿਤੇ।
ਆ।
ਚੱਲੀਏ ਆਪਾਂ ਦੋਵੇਂ ਜਾਣੇ, ਚਲੋ। ਲੈ ਵੀ ਚੱਲ ਪਏ ਆਪਾਂ ਘਰੋਂ ਨਿਕਲ ਆਏ ਹਾਂ। ਫਤਿਹ, ਫਤਿਹ ਕੋਈ ਗੱਲਬਾਤ ਕਰੋ ਆਪਣੇ ਦੋਸਤਾਂ ਨਾਲ। ਤੇ ਕੀ ਹਾਲ ਚਾਲ ਦੋਸਤੋ? ਕਿ ਮੈਂ ਆਪਣਾ ਵਲੌਗ ਪਾਇਆ ਸੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਕਹਿੰਦਾ ਨਹੀਂ।
ਨਹੀਂ ਕਰਨੀ ਗੱਲ ਕੋਈ।
ਕਹਿੰਦਾ ਮੈਂ ਨਹੀਂ ਕਰਨੀ।
ਬਾਈਪਾਸ ਆ ਗਿਆ ਤੇ ਸੈਰੀ ਦਾ ਦਫ਼ਤਰ। ਸਾਡੇ ਬਟਾਲੇ ਸ਼ਹਿਰੀ ਨੇ, ਸੈਰੀ ਸਾਹਿਬ ਨੇ ਬੜੇ ਕੰਮ ਕੀਤੇ, ਸੈਰੀ ਕਲਸੀ ਨੇ। ਉਹਨਾਂ ਬੜੀ ਵਧੀਆ ਚੀਜ਼ ਬਣਾਈ ਇੱਕ ਚੌਂਕ ਬਹੁਤ ਸੋਹਣੇ ਬਣਾ ਤੇ ਸਾਰੇ ਤਕਰੀਬਨ। ਲੈ ਵੀ ਹੁਣ ਚੱਲ ਪਏ Dhaliwal ਨੂੰ।
ਤੇ ਉੱਥੇ ਵੀਰ ਆ Dhaliwal, ਉਹਨੂੰ ਮਿਲਣਾ ਥੋੜ੍ਹਾ ਜਿਹਾ ਕੰਮ ਉਹਦੇ ਨਾਲ ਜ਼ਰੂਰੀ, ਤੇ ਉਹ ਕੱਲ੍ਹ ਪਰਸੋਂ ਬਾਹਰੋਂ ਆਇਆ। ਤੇ ਹੁਣ ਆਪਾਂ ਪਹਿਲਾਂ ਉਹਨੂੰ ਮਿਲ ਲਈਏ ਵੀਰ ਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਵੇਖਦੇ ਹਾਂ। ਫਿਰ ਲਾਗੇ ਗੁਰਦੁਆਰਾ ਸਾਹਿਬ ਹੈਗਾ ਵਾ ਸੱਚ, ਬੁਰਜ ਸਾਹਿਬ, ਸੱਚ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਹੈਗਾ ਵਾ ਉੱਥੇ, ਤੇ ਆਪਾਂ ਉੱਥੇ ਦਰਸ਼ਨ ਕਰਕੇ ਆਵਾਂਗੇ ਜ਼ਰੂਰ ਜੇ ਟਾਈਮ ਲੱਗਾ, ਤੇ ਜੇ ਹਨੇਰਾ ਹੋ ਗਿਆ ਫਿਰ ਕਹਿ ਨਹੀਂ ਸਕਦੇ। ਕਿਉਂ ਤੇ ਕਹਿ ਦੋ ਫਿਰ ਕੁਛ।
ਉਹ ਮੇਰਾ ਕੁੜਤਾ ਪਜਾਮਾ ਸੋਹਣਾ ਲੱਗਣ ਡਿਆ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ। ਹੈਂ, ਗੱਡੀ ਦਾ ਪ੍ਰਦੂਸ਼ਣ ਨਹੀਂ ਹੈਗਾ, ਚੈੱਕ ਕੀਤਾ ਤੇ ਪ੍ਰਦੂਸ਼ਣ ਮੈਂ ਕਿਹਾ ਇੱਥੋਂ ਕਰਾ ਲੈਂਦੇ ਹਾਂ। ਗੱਡੀ ਕਹਿੰਦੇ ਬੈਕ ਕਰਕੇ ਲਾਓ। ਫਤਿਹ ਕਿੱਥੇ ਖਲੋਤੇ ਭਲਾ, ਕੀ ਲੱਗੇ ਕਰਨ? ਲੈ ਵੀ ਉਹ ਬਾਈ ਆਇਆ, ਸਾਨੂੰ ਮਿਲ ਗਿਆ, ਚਲ ਗਿਆ। ਆਪਾਂ ਖਲੋਤੇ ਹਾਂ ਇੱਧਰ Dhaliwal ਦੇ ਚੌਂਕ ਤੋਂ ਬਾਹਰ ਆ ਗਏ ਥੋੜ੍ਹਾ ਜਿਹਾ, ਤੇ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਕੀ ਨਾਂ ਗੁਰਦੁਆਰਾ? ਗੁਰਦੁਆਰਾ ਬੁਰਜ ਸਾਹਿਬ ਲਾਗੇ ਆ, ਤੇ ਇੱਥੇ ਆਪਾਂ ਕਦੀ ਗਏ ਨਹੀਂ, ਤੇ ਚਲੋ ਦਰਸ਼ਨ ਮੇਲੇ ਕਰਾਉਂਦੇ ਹਾਂ ਤੁਹਾਨੂੰ ਵੀ। ਤੇ ਜੇ ਆਏ ਇੱਧਰ ਗੁਰਦਾਸਪੁਰ ਵਾਲੀ ਸਾਈਡ, ਧਾਰੀ ਵਾਲੀ ਸਾਈਡ, ਤੇ ਦਰਸ਼ਨ ਕਰਕੇ ਜ਼ਰੂਰ ਜਾਇਓ। ਯਾਰ ਸੌਂ ਗਿਆ ਜੇ।
ਹੋਰ ਫਤਿਹ ਸੌਂ ਗਿਆ, ਉਦੋਂ ਦਾ ਜਾਗਣ ਡਿਆ। ਫਤਿਹ ਘਰ ਆ ਗਿਆ।
ਆਉਣ ਲੱਗ ਗਿਆ ਜਦੋਂ ਆਪਾਂ ਆਉਣ ਡੇ ਸੀ, ਹੁਣ ਆਉਂਦਿਆਂ ਪ੍ਰਦੂਸ਼ਣ ਕਰਾਇਆ ਚੈੱਕ, ਪ੍ਰਦੂਸ਼ਣ ਖਤਮ ਹੋਇਆ ਸੀ, ਉਹ ਕਰਵਾਇਆ। ਤੇ ਹੁਣ ਬਾਈ ਦੀ ਦੁਕਾਨ ਤੇ ਰੁਕੇ ਆ, ਤੇ ਟਾਇਰ ਪੈਂਚਰ ਹੋ ਗਿਆ, ਹਵਾ ਘਟ ਗਈ ਬਿਲਕੁਲ, ਤੇ ਫਿਰ ਉਹ ਕਰਵਾ ਕੇ ਬਾਈ ਵੀ ਇੱਥੇ ਆ ਗਿਆ ਸੀ। ਤੇ ਹੁਣ ਆਪਾਂ ਚੱਲੇ ਹਾਂ।
ਘੋੜ ਹੋ ਗਿਆ, ਉੱਚੀ ਦਾ ਘੋੜ ਹੋ ਗਿਆ ਉਹ।
ਚਲੋ ਵੀ ਚਲੋ ਵੀ ਚਲੋ ਚੱਲੀਏ ਹੁਣ। ਫਤਿਹ ਉੱਠ ਗਿਆ, ਲੈ ਹੁਣ ਬਣੀ ਉਹ ਗੱਲ। ਅਸੀਂ ਸਾਰੇ ਕੰਮ ਵੀ ਕਰ ਲਏ ਤੇ ਤੂੰ ਉਹ ਅੰਕਲ ਵੀ ਚੱਲ ਗਿਆ ਮਿਲ ਕੇ ਫਤਿਹ ਨੂੰ, ਫਤਿਹ ਮਿਲ ਕੇ ਚੱਲ ਗਿਆ ਅੰਕਲ। ਚੱਲੇ ਹੁਣ। ਲੈ ਵੀ ਆਪਾਂ ਲੋਕੇਸ਼ਨ ਜੀ ਲਾ ਲਈ ਉੱਥੋਂ ਆਪਾਂ ਨੇ। ਹਾਂ ਥੋੜ੍ਹਾ ਜਿਹਾ ਫਸ ਗਏ ਹਾਂ ਲੱਗਦਾ ਗਲੀਆਂ ਗੁਲੀਆਂ ਦੇ ਵਿੱਚ। ਆਹ ਰਸਤੇ ਐਂ ਦੱਸਣ ਦੇ ਐਂ ਦੀ ਉਹ ਟੈਂਟ ਲੱਗਾ, ਪਤਾ ਨਹੀਂ ਨਿਕਲੂ ਰਸਤਾ ਕਿ ਨਹੀਂ ਨਿਕਲੂ, ਕਿਸੇ ਨੂੰ ਪੁੱਛਣਾ ਪੈਣਾ। ਉਹ ਅੰਕਲ ਆਉਣ ਡਿਆ, ਅੰਕਲ ਨੂੰ ਪੁੱਛ ਲੈਂਦੇ। ਉਹ ਅੰਕਲ ਜੀ ਆਉਣ ਡਏ ਆ, ਉਹ ਅੰਕਲ ਤੁਰੇ ਆਉਣ ਡੇ, ਉਹਨੂੰ ਪੁੱਛਦੇ ਹਾਂ। ਗੁਰਦੁਆਰਾ ਸਾਹਿਬ ਦੇ ਉੱਥੋਂ ਲੱਭਣ ਤੇ ਡਿਆ ਸੀ, ਪਤਾ ਨਹੀਂ ਹੁਣ ਰਸਤੇ ਦਾ ਸਹੀ ਨਹੀਂ ਆਉਣ ਡਿਆ। ਕੌਣ ਹੈ ਪੱਪੂ? ਕਿਹੜਾ ਪੱਪੂ? ਹੈਂ,
ਉਹ ਪੂਸਾ
ਕਿਹੜਾ ਪੱਪੂ? ਲੈ ਵੀ ਗੱਡੀ ਫੇਰ ਉੱਥੋਂ ਘੁਮਾਈ ਆਪਾਂ, ਤੇ ਉਹ ਗੱਲ ਬਣੀ ਨਹੀਂ, ਅੱਗੇ ਰਸਤਾ ਬੰਦ ਸੀ, ਟੈਂਟ 'ਚ ਲੱਗਾ ਸੀ ਅੱਗੇ। ਕਹਿੰਦੇ ਰਸਤਾ ਲੰਘ ਤੇ ਜਾਂਦਾ ਪਿੰਡ ਦੇ ਵਿੱਚੋਂ ਦੀ, ਪਰ ਗਲੀਆਂ ਗੁਲੀਆਂ ਥਾਣੀ ਹੈ ਤਾਂ ਸਹੀ ਆ, ਭਾਵੇਂ ਗੱਡੀ ਘੁੰਮੇ ਨਾ, ਮੁਸ਼ਕਲ ਹੋ ਜੇ। ਫਿਰ ਕਹਿੰਦੇ ਆਹੋ ਰੋਡ ਵਾ, ਤੇ ਆਪਾਂ ਪਹਿਲਾਂ ਮੁੜ ਗਏ ਸੀ, ਕਹਿੰਦੇ ਇੱਧਰੋਂ ਰਸਤਾ ਲੰਘ ਜਾਂਦਾ ਸੀ ਵੈਸੇ ਉਹ ਵੀ, ਪਰ ਉਹ ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਆ।
ਚਲੋ ਬਸ ਪਹੁੰਚਣ ਹੀ ਵਾਲੇ ਆ ਆਪਾਂ, ਔਰ 1-2 ਕਿਲੋਮੀਟਰ ਦਾ ਰਸਤਾ ਰਹਿ ਗਿਆ ਵੈਸੇ। ਫਤਿਹ ਵੀ ਟਾਈਮ ਨਾਲ ਹੀ ਉੱਠ ਗਿਆ। ਕਿਉਂ ਫਤਿਹ? ਬੋਰਡ ਆਪਾਂ ਨੂੰ ਲੱਭ ਗਿਆ। ਆਹ ਬੋਰਡ ਲੱਗਾ ਪਿਆ ਵੇਖੋ ਸਾਹਮਣੇ। ਇੱਧਰ ਨੂੰ ਜਾਣਾ ਲੱਗਦਾ ਗੁਰਦੁਆਰਾ ਸਾਹਿਬ ਇੱਧਰ ਵਾ। ਬਥੇਰੇ ਪੁੱਛਦੇ ਕਿਸੇ ਦੇ ਆਏ ਵੈਸੇ ਤੇ ਹੁਣ ਵੈਸੇ ਵੇਖਦੇ ਆ। ਆਹੋ ਹੀ ਲੱਗਦਾ ਗੁਰਦੁਆਰਾ ਸਾਹਿਬ ਮੈਨੂੰ ਤੇ, ਆਹੋ ਹੀ, ਆਹੋ ਹੀ ਗੁਰਦੁਆਰਾ ਬੁਰਜ ਸਾਹਿਬ ਪਹੁੰਚ ਗਏ ਆਪਾਂ ਬਈ। ਲੈ ਵੀ ਗੱਡੀ ਆਪਾਂ ਕਰਤੀ ਹੈ ਪਾਰਕਿੰਗ ਇੱਥੇ ਬਾਹਰ ਹੀ ਤੇ ਹਰਫਤਿਹ ਸਿੰਘ ਬੜਾ ਸਤਾਉਣ ਡਿਆ। ਚਲੋ ਚਲੋ ਚੱਲੀਏ, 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 ਚਲੋ ਚੱਲੀਏ, ਚਲੋ ਚੱਲੀਏ, ਕਹਿਣ ਤੇ ਡਿਆ ਚੱਲੀਏ।
ਉਹ ਕਹਿੰਦਾ ਮੈਂ ਕਹਿੰਦਾ ਮੈਂ ਕੱਲੇ ਨਹੀਂ ਜਾਣਾ ਤੁਰ ਕੇ।
ਮਸਾਂ ਪੁੱਛ ਪੁਛਾ ਕੇ ਪਹੁੰਚੇ ਆਪਾਂ।
ਖਲੋ ਜਾ ਇੱਕ ਮਿੰਟ।
ਹਾਂ।
ਓਹੋ, ਤੁਸੀਂ ਤਾਂ ਸਾਰੇ ਮਿਲਤਾ ਤੇ।
ਕੀ ਹੋਇਆ? ਇਹਦਾ ਵੀ ਇੱਕ ਬੜਾ ਤਕੜਾ ਸਿਆਪਾ, ਇਹ ਖੁੱਲਦਾ ਨਹੀਂਗਾ ਬੈਗ ਜਿਹਾ। ਉਹ ਭਰਾ ਚੱਲੇ ਆ, ਕਹਿਣ ਤੇ ਡੇ ਚੱਲੇ ਆ। ਰੁਕ ਜਾ, ਚਲੋ ਚਲੋ। ਇਹ ਕਿੱਦਾਂ ਬਾਜੂ ਚੰਗੀਆਂ ਭਲੀਆਂ ਹੈਗੀਆਂ, ਉਹ ਨਹੀਂ ਲੈਂਦੀਆਂ ਘਰੋਂ।
ਸੁੱਟ ਲੈਣਾ ਜੀ।
ਚਲੋ ਚੱਲੀਏ, ਚਲੋ ਯਾਰ।
ਏਦਾਂ ਆਜੂ।
ਦਸਤਾਰ ਬੰਨ੍ਹਿਆ ਕਰੋ, ਛੋਟਾ ਜਿਹਾ ਪਰਨਾ ਬੰਦਾ 2 ਮੀਟਰ ਦਾ ਬੰਨ੍ਹ ਛੱਡਦਾ ਸਿਰ ਇਹਦੇ ਤੇ। ਗੱਡੀਆਂ ਤਾਂ ਫਿਲਹਾਲ ਬਾਹਰ ਹੀ ਲੱਗ ਲੁੱਗ ਜਾਂਦੀਆਂ ਤੇ ਮੋਟਰਸਾਈਕਲ ਵਾਸਤੇ ਇੱਧਰ ਸਟੈਂਡ ਬਣਿਆ ਪਿਆ ਇੱਧਰਲੇ ਬੰਨੇ।
ਉੱਧਰ ਨੂੰ ਹੋ ਜਾ।
ਚਲੋ, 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 ਚਲੋ। ਉਦੋਂ ਗੁਰਦੁਆਰਾ ਸਾਹਿਬ ਗਏ ਸੀ, ਇਹ ਬਾਬਾ ਬਕਾਲਾ ਸਾਹਿਬ, ਉੱਥੇ ਵੀ ਲਈ ਉਹ ਪਤਾ ਨਹੀਂ ਕਿੱਥੇ ਲਾਹ ਲੂ ਛੱਡੀ, ਉਹ ਰੱਖ ਆਏ, ਪਤਾ ਨਹੀਂ ਘਰੇ ਰੱਖਤੀ। ਚਲੋ ਹੁਣ ਚੱਲੀਏ, ਚਲੋ ਵੀ ਚੱਲੀਏ। ਹਾਂਜੀ, ਕੀ ਹੋਇਆ? ਕੀ ਕਹਿਣ ਡੇ? ਕਰੋ ਦਰਸ਼ਨ। ਗੁਰਦੁਆਰਾ ਸਾਹਿਬ ਦਾ ਇਤਿਹਾਸ ਇੱਧਰਲੀ ਸਾਈਡ ਲਿਖਿਆ। ਗੁਰਦੁਆਰਾ ਸ੍ਰੀ ਥੜਾ ਸਾਹਿਬ।
ਕਹਿਣ ਲੱਗੇ ਕਿ ਜਦੋਂ ਤੁਹਾਡੇ ਆਉਣ ਦਾ ਸਮਾਂ ਸਵੇਰ ਸਾਰਦਾ ਤੇ ਉਸ ਤੋਂ ਜੀ ਮਹਾਰਾਜ ਜੀ ਰਾਗੀ ਪਾਠ ਕਰਦੇ ਹਨ। ਆਪ ਜੀ ਅਗਲੇ ਅਧਿਆਇ ਦੇ ਅੰਦਰ ਸਰਵਣ ਕਰੋ।
ਚੱਲ ਪਏ ਆਂ ਗੁਰਦੁਆਰਾ ਸਾਹਿਬ ਤੋਂ। ਚਲੋ ਵੀ। ਫਤਿਹ ਦੇ ਖਿਡੌਣੇ ਲੱਗੇ ਆ, ਖਿਡੌਣੇ ਅੱਗੇ ਬੜੇ ਪਏ ਘਰ। ਸਵੇਰੇ ਸੰਡੇ ਆ ਨਾ, ਸਵੇਰੇ ਐਤਵਾਰ ਆ, ਤਾਂ ਕਰਕੇ ਸੰਗਤ, ਸ਼ਨੀਵਾਰ ਵੀ ਸੰਗਤ ਕਾਫੀ ਆ ਜਾਂਦੀ ਹੈ। ਤੇ ਐਤਵਾਰ ਤੇ ਚਲੋ ਸਾਰਿਆਂ ਨੂੰ ਛੁੱਟੀ ਹੁੰਦੀ ਹੈ, ਐਤਵਾਰ ਤੇ ਆਉਂਦੇ ਆਉਂਦੇ ਸੰਗਤ ਕਾਫੀ ਆ ਜਾਂਦੀ ਆ। ਪਹਿਲਾਂ ਤੇ ਹੁਣ ਉੱਧਰ ਕਰਦਾ ਜੋੜਾ ਘਰ, ਉਹ ਵੀ ਚਾਲੂ ਆ ਲੱਗਦਾ ਮੇਰੇ ਖਿਆਲ ਨਾਲ ਜੀ ਫਿਲਹਾਲ। ਇਹ ਤੇ ਪਾਰਕਿੰਗ ਇੱਧਰਲੀ ਸਾਈਡ ਕਰਤੀ। ਚਲੋ ਵੀ। ਸ਼ਨੀਵਾਰ ਸ਼ਾਮੀਂ ਕਾਫੀ ਸੰਗਤ ਆਉਂਦੀ ਹੈ ਨਾ, ਬਹੁਤ ਸੰਗਤ ਆਉਂਦੀ। ਫਤਿਹ, ਹੁਣ ਆਹ ਗੱਡੀ 'ਚ ਰਹਿਣ ਦੇ ਪਈ ਯਾਰ, ਮੁੜ ਕੇ ਹਰ ਵਾਰੀ ਨਵੀਂ ਲੈਂਦੇ ਤੁਸੀਂ। ਲੈ ਵੀ ਇਹ Dhaliwal ਤੋਂ ਉਰੇ ਪੈ ਜਾਂਦਾ, ਵੈਸੇ Dhaliwal 'ਚ ਈ ਲਾ ਲਓ ਪੈ ਜਾਂਦਾ ਵਾ। ਤੇ ਇਹ ਗੁਰਦੁਆਰਾ ਸਾਹਿਬ ਬਟਾਲੇ ਤੋਂ ਹੈਗਾ ਵਾ, ਜੇ ਬੱਸ ਸਟੈਂਡ ਲਾਗੋਂ ਆਉਣਾ ਵਾ ਤੇ ਘੱਟ ਤੋਂ ਘੱਟ 25-30 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਸਾਹਿਬ।
ਤੇ
ਅਸੀਂ ਤੇ ਬਾਈਪਾਸ ਤੇ ਰਹੀਦਾ ਉਰਾਂ ਹੀ, ਤੇ ਉੱਥੋਂ ਸਾਨੂੰ ਪਿਆ ਵਾ ਇਹ 16, 18, 18-20 ਕਿਲੋਮੀਟਰ ਪਿਆ, 18-20 ਕਿਲੋਮੀਟਰ। ਇਹਦੇ ਸ਼ੀਸ਼ਾ ਵੇਖਣ ਡਿਆ ਭਾਊ ਆਪੇ।
ਹੱਸੀ ਜਾਂਦੇ ਆ।
ਹੈਂ? ਚਲੋ ਚੱਲੀਏ ਫਿਰ, ਮਿਲਦੇ ਆਂ ਤੁਹਾਨੂੰ ਜਾ ਕੇ ਘਰੇ। ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਤੇ ਸਾਡਾ ਟੂਰ ਬਣ ਡਿਆ ਛੇਤੀ ਕਿਤੇ ਜਾਣ ਦਾ, ਫਿਰ ਤੁਹਾਨੂੰ ਆਪਾਂ ਛੇਤੀ ਦੱਸਾਂਗੇ ਆਪਾਂ ਕਿਹੜੇ ਟੂਰ ਤੇ ਕਿੱਥੇ ਨਿਕਲ ਰਹੇ ਆਂ, ਕਿੱਥੇ ਜਾ ਰਹੇ ਆਂ। ਕਿਉਂ ਹਰਫਤਿਹ ਸਿੰਘ? ਹੈਂ? ਕਹਿ ਦਈਏ ਕਿ ਕਿੱਥੇ ਚੱਲੇ ਆਂ ਆਪਾਂ, ਦੱਸ ਦਈਏ? ਨਹੀਂ, ਆਂਹਦਾ ਨਹੀਂ ਅਜੇ। ਅਸੀਂ ਘਰ ਕਹਿ ਕਾਫੀ ਟਾਈਮ ਦੇ ਪਹੁੰਚੇ, ਹੁਣ ਤੇ ਟਾਈਮ 10 ਵੱਜ ਚੁੱਕੇ ਤੇ ਹਰਫਤਿਹ ਸਿੰਘ ਨੇ ਆਣ ਕੇ ਸੌਂ ਵੀ ਲਿਆ 3-4 ਘੰਟੇ। ਹੁਣ ਟਾਈਮ ਹੋ ਗਿਆ 10 ਵਜੇ ਦਾ, 7 ਵਜੇ ਪਹੁੰਚ ਗਏ ਘਰ ਆਪਾਂ। ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆ ਗਏ ਆਂ ਤੇ ਨਾਲੇ ਜਿੱਥੇ ਜਾਣਾ ਸੀ ਆਪਾਂ ਨੂੰ, ਉਹ ਵੀ ਕੰਮ ਹੋ ਗਿਆ। ਫਤਿਹ, ਇਹਨੇ ਨਹੀਂ ਸੌਣਾ ਕਿਉਂਕਿ 9 ਵਜੇ ਸੁੱਤਾ ਉੱਠਿਆ ਏ, ਇਹਨੇ ਅਜੇ ਕਿੱਥੇ ਸੌਣਾ। ਫਤਿਹ, ਉਹ ਵਾਕਰ ਜਿਹਨੂੰ ਘੁਮਾ ਕੇ ਨਾ, ਉਹ ਵਾਕਰ ਪਿਆ।
ਫਤਿਹ, ਨਾ, ਨਾ, ਨਾ। ਕਰ ਦੇ।